ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਜਾ ਰਹੇ ਨੇ। ਕੁਝ ਟੈਰਿਫ ਅਜਿਹੇ ਨੇ, ਉਹ ਇਸ ਨੀਤੀ ਦੇ ਤਹਿਤ ਨੇ ਕਿ ਜੈਸੇ ਕੋ ਤੈਸਾ, ਜਿਹਨੂੰ ਆਪਾਂ ਜੇਕਰ ਕਹੀਏ ਤਾਂ ਉਹ ਸਿੱਧੇ ਤੌਰ ਦੇ ਉੱਤੇ ਰੈਸੀਪ੍ਰੋਕਲ ਟੈਕਸ ਕਹੇ ਜਾਂਦੇ ਨੇ, ਟੈਰਿਫ ਕਹੇ ਜਾਂਦੇ ਨੇ ਕਿ ਜਿਵੇਂ ਅਮਰੀਕਾ ਦੇ ਉੱਤੇ ਕੋਈ ਟੈਰਿਫ ਲਾਉਂਦਾ ਹੈ ਤਾਂ ਉਹਦੇ ਬਰਾਬਰ ਮੁਕਾਬਲੇ ਦੇ ਵਿੱਚ, ਉਸੇ ਤੁਲਨਾ ਦੇ ਵਿੱਚ ਓਨਾ ਹੀ ਟੈਰਿਫ ਵਧਾ ਕੇ ਲਗਾ ਦਿੱਤਾ ਜਾਵੇ। ਪਰ ਚਾਈਨਾ ਦੇ ਉੱਤੇ ਜਿਹੜਾ ਟੈਰਿਫ ਆ, ਅਮਰੀਕਾ ਵੱਲੋਂ ਇੱਕ ਸੌ ਪੰਤਾਲੀ ਪਰਸੈਂਟ ਤੱਕ ਲਗਾ ਦਿੱਤਾ ਗਿਆ, ਜਿਸ ਨੂੰ ਲਾਗੂ ਵੀ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਪਚੱਤਰ ਦੇ ਕਰੀਬ ਮੁਲਕਾਂ ਨੂੰ ਅਮਰੀਕਾ ਪ੍ਰਸ਼ਾਸਨ ਨੇ ਥੋੜ੍ਹੀ ਜਿਹੀ ਰਾਹਤ ਦਿੱਤੀ ਹੈ, ਕਹਿੰਦੇ ਤਿੰਨ ਮਹੀਨੇ ਤੱਕ ਟੈਰਿਫ ਨਹੀਂ ਲੱਗੇਗਾ, ਲਾਗੂ ਨਹੀਂ ਹੋਵੇਗਾ। ਉਹਦੇ ਵਾਸਤੇ ਮੀਟਿੰਗਾਂ ਵਗੈਰਾ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਘੋਖ ਕੀਤੀ ਜਾ ਰਹੀ ਹੈ ਕਿ ਕਿਹੜਾ ਮੁਲਕ ਕਿਸ ਤਰ੍ਹਾਂ ਦੇ ਨਾਲ ਅਮਰੀਕਾ ਦੇ ਨਾਲ ਵਿਵਹਾਰ ਕਰਦਾ ਤੇ ਉਹਦੇ ਤਹਿਤ ਹੀ ਇਹ ਟੈਕਸ ਲੱਗਣਾ ਹੈ। ਪਰ ਕੁਝ ਬੁਨਿਆਦੀ ਚੀਜ਼ਾਂ ਜਿਨ੍ਹਾਂ ਦੇ ਉੱਤੇ ਅੱਜ ਕੱਲ੍ਹ ਜ਼ਿੰਦਗੀ ਨਿਰਭਰ ਹੋ ਗਈ ਹੈ, ਖਾਸ ਕਰ ਇਲੈਕਟ੍ਰੋਨਿਕ ਡਿਵਾਈਸਿਸ, ਜਿਹਦੇ ਵਿੱਚ ਸਮਾਰਟਫੋਨ ਵੀ ਆ ਜਾਂਦੇ ਨੇ, ਚਿਪਸ ਆ ਜਾਂਦੀਆਂ ਨੇ, ਹੋਰ ਕਾਫੀ ਕੁਝ ਆ ਜਾਂਦਾ ਹੈ, ਤਾਂ ਉਹਨਾਂ ਦੇ ਉੱਤੇ ਟੈਕਸ ਤੋਂ ਛੂਟ ਦਿੱਤੀ ਹੈ ਡੋਨਾਲਡ ਟਰੰਪ ਦੀ ਸਰਕਾਰ ਨੇ। ਹਾਲਾਂਕਿ ਇਹਦੇ ਵਿੱਚ ਚਾਈਨਾ ਤੋਂ ਵੀ ਕਾਫੀ ਸਮਾਨ ਉਧਰਲੇ ਪਾਸੇ ਜਾਂਦਾ ਇਲੈਕਟ੍ਰੋਨਿਕਸ ਦਾ, ਤਾਂ ਉਹਦੇ ਉੱਤੇ ਵੀ ਛੂਟ ਦੇ ਦਿੱਤੀ ਗਈ ਹੈ। ਜੈਸੇ ਕੋ ਤੈਸਾ ਟੈਕਸ, ਰੈਸੀਪ੍ਰੋਕਲ ਜਿਹੜਾ ਟੈਕਸ ਸੀਗਾ, ਉਹਦੇ ਉੱਤੇ ਛੂਟ ਦਿੱਤੀ ਗਈ ਹੈ। ਇਹਦੇ ਵਿੱਚ ਕੁਝ ਡਿਵਾਈਸਿਸ ਨੇ ਜਿਹਦੇ ਵਿੱਚ ਕੁਝ ਮੋਬਾਈਲ ਫੋਨਸ, ਸਮਾਰਟਫੋਨਸ, ਇਸ ਤੋਂ ਇਲਾਵਾ memory cards, chips, semiconductor, solar cell, flat panel ਜਿਹੜੇ ਟੀਵੀ ਡਿਸਪਲੇ, ਫਲੈਸ਼ ਡਰਾਈਵ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜੈਸੇ ਕੋ ਤੈਸੇ ਵਾਲਾ ਹੁਣ ਟੈਕਸ ਨਹੀਂ ਲੱਗੇਗਾ। ਜਿੰਨਾ ਟੈਕਸ ਪਹਿਲਾਂ ਲੱਗਦਾ ਸੀਗਾ, ਓਨਾ ਟੈਕਸ ਹੀ ਜਾਣਕਾਰੀ ਮੁਤਾਬਕ ਅਮਰੀਕਾ ਲਾਏਗਾ। ਇਹਦੇ ਵਿੱਚ ਚਾਈਨਾ ਨੂੰ ਵੀ ਰਾਹਤ ਦਿੱਤੀ ਗਈ ਹੈ ਕਿਉਂਕਿ ਚਾਈਨਾ ਦੇ ਵਿੱਚ ਬਹੁਤ ਵੱਡੀ ਇੰਡਸਟਰੀ ਆ। ਪਹਿਲਾਂ ਤੁਸੀਂ ਅਕਸਰ ਸੁਣਦੇ ਹੁੰਦੇ ਸੀਗੇ ਕਿ ਕੁਝ ਕੰਪਨੀਆਂ ਦੇ ਫੋਨ ਭਾਰਤ ਦੇ ਵਿੱਚ ਹੁੰਦੇ ਸੀਗੇ, ਪਰ ਨਾਲ ਹੀ ਕੁਝ ਫੋਨ ਅਜਿਹੇ ਆਏ ਵੱਖ-ਵੱਖ ਕੰਪਨੀਆਂ ਦੇ ਜਿਹਨੂੰ ਕਿਹਾ ਜਾਣ ਲੱਗ ਪਿਆ ਵੀ ਇਹ ਚਾਈਨਾ ਦਾ ਫੋਨ ਹੈ, ਚਾਈਨੀਜ਼ ਫੋਨ ਹੈ। ਚਾਈਨਾ ਦੇ ਫੋਨ ਦੀ ਚਰਚਾ ਛਿੜੀ ਸੀਗੀ ਤੇ ਹੁਣ ਵੀ ਕਈ ਕੰਪਨੀਆਂ ਨੇ ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਕਿ ਇਹ ਚਾਈਨਾ ਦੀਆਂ ਕੰਪਨੀਆਂ ਨੇ, ਤੇ ਹੈ ਵੀ ਹੈ। ਤਾਂ ਹੁਣ ਅਮਰੀਕਾ ਨੂੰ ਆਪਣੀ ਨਿਰਭਰਤਾ ਬਣਾਉਣੀ ਪਈ ਹੈ। ਜਿਹੜੇ ਡਿਵਾਈਸ ਵੱਖ-ਵੱਖ ਮੁਲਕਾਂ ਤੋਂ ਜਾਂਦੇ ਨੇ, ਖਾਸ ਕਰ ਚਾਈਨਾ ਤੋਂ ਜਾਂਦੇ ਨੇ, ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਨਰਮ ਰੁਖ ਅਖਤਿਆਰ ਕੀਤਾ ਹੈ ਡੋਨਾਲਡ ਟਰੰਪ ਨੇ। ਵੈਸੇ ਚਾਈਨਾ ਦੀ ਗੱਲ ਕਰੀਏ ਤਾਂ ਚਾਈਨਾ ਦੇ ਉੱਤੇ ਲਗਾਤਾਰ ਟੈਰਿਫ ਲਗਾਉਣ ਦੀ ਗੱਲ ਹੋਈ। ਚੌਂਤੀ ਪੈਂਤੀ ਪਰਸੈਂਟ ਤੋਂ ਟੈਰਿਫ ਸ਼ੁਰੂ ਹੁੰਦਾ ਹੈ, ਜੋ ਹੌਲੀ-ਹੌਲੀ ਪਹੁੰਚਦੇ ਪਹੁੰਚਦੇ ਇੱਕ ਸੌ ਪੰਤਾਲੀ ਪਰਸੈਂਟ ਤੱਕ ਪਹੁੰਚ ਜਾਂਦਾ ਹੈ। ਤੁਸੀਂ ਆਪ ਅੰਦਾਜ਼ਾ ਲਗਾਓ ਕਿ ਜਿਹੜੀ ਚੀਜ਼ ਡਾਲਰ ਦੇ ਹਿਸਾਬ ਦੇ ਨਾਲ ਇੱਕ ਸੌ ਪੰਤਾਲੀ ਪਰਸੈਂਟ ਟੈਕਸ ਦੇ ਨਾਲ ਪਹੁੰਚ ਰਹੀ ਹੈ ਅਮਰੀਕਾ ਦੇ ਵਿੱਚ, ਪਹਿਲਾਂ ਚੀਜ਼ ਸੌ ਡਾਲਰ ਦੀ ਹੈ, ਉਹਦੇ ਉੱਤੇ ਇੱਕ ਸੌ ਪੰਤਾਲੀ ਪਰਸੈਂਟ ਜਿਹੜਾ ਟੈਕਸ ਲੱਗ ਗਿਆ ਤਾਂ ਦੋ ਸੌ ਪੰਤਾਲੀ ਡਾਲਰ ਦੀ ਸਮਝ ਲਓ ਸਿੱਧੀ ਉਹ ਚੀਜ਼ ਹੋ ਗਈ ਤੇ ਅਮਰੀਕਾ ਦੇ ਲੋਕਾਂ ਦੇ ਉੱਤੇ ਵੀ ਉਹਦਾ ਪ੍ਰਭਾਵ ਪੈਣਾ ਲਾਜ਼ਮੀ ਹੈ। ਇਸ ਕਰਕੇ ਹੁਣ ਥੋੜਾ ਜਿਹਾ ਨਰਮ ਰੁਖ ਅਖਤਿਆਰ ਕੀਤਾ ਗਿਆ ਹੈ ਡੋਨਾਲਡ ਟਰੰਪ ਵੱਲੋਂ, ਕਿਉਂਕਿ ਡੋਨਾਲਡ ਟਰੰਪ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ। ਅੱਜਕੱਲ ਸਾਰਾ ਕੁਝ ਹਾਈ ਟੈਕ ਹੋ ਰਿਹਾ ਹੈ, ਨਵੀਂ ਟੈਕਨੋਲੋਜੀ ਆ ਰਹੀ ਹੈ, ਕੰਪਿਊਟਰ ਅਜਿਹੇ ਬਣ ਰਹੇ ਨੇ ਕਿ ਤੁਹਾਡੀ ਜੇਬ ਦੇ ਵਿੱਚ ਹੀ ਸਾਰਾ ਡੇਟਾ ਪਹੁੰਚ ਜਾਂਦਾ ਹੈ। ਮੋਬਾਈਲ ਅਜਿਹੇ ਆ ਗਏ ਕਿ ਤੁਸੀਂ ਮਤਲਬ ਟੱਚ ਸਕਰੀਨ ਤੋਂ ਵੀ ਅਗਲੀ ਜਿਹੜੀ ਆ ਟੈਕਨੋਲੋਜੀ ਆਉਂਦੀ ਨਜ਼ਰ ਆ ਰਹੀ ਹੈ। ਤਾਂ ਉਹਨਾਂ ਵਾਸਤੇ ਸਾਰੇ ਇਲੈਕਟ੍ਰੋਨਿਕ ਜਿਹੜੇ ਡਿਵਾਈਸ ਹੁੰਦੇ ਨੇ, ਇਕਵਿਪਮੈਂਟ ਹੁੰਦੇ ਨੇ, ਉਹਨਾਂ ਦੀ ਜ਼ਰੂਰਤ ਹਮੇਸ਼ਾ ਪੈਂਦੀ ਹੈ। ਤਾਂ ਉਹਨਾਂ ਨੂੰ ਲੈ ਕੇ ਹੁਣ ਰੈਸੀਪ੍ਰੋਕਲ ਜਿਹੜਾ ਟੈਕਸ ਲਾਇਆ ਗਿਆ ਸੀਗਾ, ਜੈਸੇ ਕੋ ਤੈਸੇ ਵਾਲਾ ਟੈਕਸ, ਉਹਦੇ ਵਿੱਚ ਛੂਟ ਦਿੱਤੀ ਗਈ ਹੈ ਡੋਨਾਲਡ ਟਰੰਪ ਵੱਲੋਂ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।